ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ। ਪਠਾਨਕੋਟ ਦੇ ਵਿੱਚ ਚੋਰਾਂ ਦੇ ਜਿਹੜੇ ਹੌਸਲੇ ਦਿਨ ਬਰ ਦਿਨ ਵੱਧਦੇ ਹੀ ਜਾ ਰਹੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਜਿਹੜੇ ਚੋਰ ਹੈ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੋਸਤੋ, ਗੱਲਬਾਤ ਸੁਣਾਵਾਂਗੇ ਪਹਿਲਾਂ ਤਾਂ ਜ਼ਿਲ੍ਹਾ ਪਠਾਨਕੋਟ ਦੀ, ਨਾਲ ਦੀ ਤਸਵੀਰ ਦੇ ਸ- ਜਿਹੜੇ ਆ ਤਸਵੀਰਾਂ ਵੀ ਦਿਖਾਵਾਂਗੇ ਨਾਲ ਦੀ ਸਕਰੀਨ ਦੇ ਉੱਤੇ, ਜਿੱਥੇ ਤਾਜ਼ਾ ਮਾਮਲਾ ਜਿਹੜਾ ਭੋਏ ਹਲਕੇ ਦਾ ਚੋਰੀ ਦਾ, ਉੱਤੇ ਵੀ ਚਾਨਣਾ ਪਾਵਾਂਗੇ ਕਿੱਥੇ ਹੋਈ ਹੈ ਚੋਰੀ। ਪਰ ਸਭ ਤੋਂ ਪਹਿਲੇ ਤੁਹਾਨੂੰ ਗੱਲ ਸੁਣਾਵਾਂਗੇ ਜ਼ਿਲ੍ਹਾ ਪਠਾਨਕੋਟ ਦੀ। ਪਠਾਨਕੋਟ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ, ਚਾਹੇ ਮੋਟਰਸਾਈਕਲ ਚੋਰੀ ਹੋਣ, ਤਸਵੀਰਾਂ ਵੀ ਸਾਹਮਣੇ ਸੀਸੀਟੀਵੀ ਆਉਂਦੀਆਂ ਨੇ। ਕੱਲ੍ਹ ਹੀ ਕਹਿੰਦੇ ਇੱਕ ਵਕੀਲ ਸੀਗਾ, ਉਹਦੇ ਘਰ ਵੀ ਚੋਰੀ ਹੋਈ ਹੈ। ਢਾਕੀ ਏਰੀਏ ਦੇ ਵਿੱਚ ਵੱਡੀ ਚੋਰੀ ਹੋਈ ਹੈ। ਜੇ ਮੰਦਰਾਂ ਦੀ ਗੱਲ ਕਰੀਏ ਤਾਂ ਚੋਰ ਜਿਹੜੇ ਆ ਮੰਦਰਾਂ ਨੂੰ ਵੀ ਨਹੀਂ ਬਖਸ਼ ਰਹੇ, ਮੰਦਰਾਂ ਦੇ ਵਿੱਚ ਵੀ ਲਗਾਤਾਰ ਚੋਰੀਆਂ ਦੇਖਣ ਨੂੰ ਮਿਲ ਰਹੀਆਂ। ਤੇ ਹੁਣ ਜਿਹੜਾ ਤਾਜ਼ਾ ਮਾਮਲਾ ਹੈਗਾ ਭੋਆ ਹਲਕੇ ਦਾ ਹੈਗਾ, ਪਿੰਡ ਹੈਗਾ ਅਨੂਪ ਸ਼ਹਿਰ, ਅੱਡਾ ਹੈਗਾ। ਤਸਵੀਰਾਂ ਦਿਖਾਵਾਂਗੇ। ਮੌਕੇ ਤੇ ਜਿਹੜੀ ਹੈ ਪੁਲਿਸ ਵੀ ਪਹੁੰਚੀ ਹੈ, ਤਸਵੀਰਾਂ ਦੇਖ ਸਕਦੇ ਪੁਲਿਸ ਹੈਗੀ ਹੈ। ਸੁਭਾਸ਼ ਕਰਿਆਨਾ ਸਟੋਰ ਗੱਲ ਕਰਾਂਗੇ, ਉੱਥੇ ਇੱਕ ਵੱਡੀ ਚੋਰੀ ਜਿਹੜੀ ਚੋਰਾਂ ਵੱਲੋਂ ਕੀਤੀ ਗਈ ਹੈ। ਹਜੇ ਤੱਕ ਇਸ ਚੀਜ਼ ਦਾ ਪਤਾ ਨਹੀਂ ਚੱਲ ਸਕਿਆ ਕਿ ਕਿੰਨੇ ਕੁ ਦੀ ਜਿਹੜੀ ਚੋਰੀ ਹੋਈ ਹੈ, ਲੇਕਿਨ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਗਾਤਾਰ। ਇਹ ਹੈਗਾ ਕਰਿਆਨਾ ਸਟੋਰ ਜਿੱਥੇ ਚੋਰੀ ਹੋਈ ਹੈ। ਚੋਰੀ ਕਿਵੇਂ ਕੀਤੀ ਗਈ ਹੈ ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖ ਸਕਦੇ ਹੋ ਪਿੱਛੇ ਇੱਕ ਜਿਹੜੀ ਹੈ ਸ਼ਟਰਿੰਗ ਦੀ ਦੁਕਾਨ ਹੈਗੀ ਹੈ ਬੈਕ ਸਾਈਡ, ਉਹਦੀ ਬੈਕ ਸਾਈਡ ਦੇਖੋ, ਕਰਿਆਨੇ ਦੀ ਦੁਕਾਨ ਦੀ ਜਿਹੜੀ ਬੈਕ ਸਾਈਡ ਪੈਂਦੀ ਸੀਗੀ, ਉੱਥੇ ਕਿਵੇਂ ਕੰਧ ਨੂੰ ਪਾੜ ਕੇ ਜਿਹੜੀ ਹੈ ਛੇਦ ਲਗਾਈ ਗਈ ਹੈ ਚੋਰਾਂ ਵੱਲੋਂ। ਦੱਸਦੇ ਕਿ ਦੋ ਦਿਨ ਪਹਿਲੇ ਹੀ ਕਹਿੰਦੇ ਇੱਥੇ ਇੱਕ ਅ, ਟਰਾਂਸਫਾਰਮ ਦੇ ਵਿੱਚੋਂ ਤੇਲ ਵੀ ਚੋਰੀ ਕੀਤਾ ਗਿਆ ਚੋਰਾਂ ਵੱਲੋਂ ਤੇ ਇੱਕ ਟਰੈਕਟਰ ਵੀ ਕਹਿੰਦੇ ਆ ਖੋਤਾ ਗਿਆ ਕਿਸੇ ਵੱਲੋਂ। ਜੇ ਗੱਲ ਕਰੀਏ ਗਰੋਟੇ ਦੀ, ਗਰੋਟੇ ਦੇ ਵਿੱਚ ਵੀ ਕਹਿੰਦੇ ਚਾਰ ਮੰਦਰਾਂ ਨੂੰ ਇੱਕੋ ਰਾਤ ਦੇ ਵਿੱਚ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਲੇਕਿਨ ਪੁਲਿਸ ਦੇ ਹੱਥ ਅਜੇ ਕੁਝ ਵੀ ਨਹੀਂ ਆ ਰਿਹਾ। ਲਗਾਤਾਰ ਚੋਰੀਆਂ ਜਿਹੜੀਆਂ ਵੱਧ ਰਹੀਆਂ, ਕਿਤੇ ਨਾ ਕਿਤੇ ਲੋਕ ਜਿਹੜੇ ਦਹਿਸ਼ਤ ਦੇ ਵਿੱਚ ਹੈਗੇ ਨੇ। ਹੁਣ ਇੱਥੇ ਪਹੁੰਚੇ ਆ ਮੌਕੇ ਤੇ, ਪੁਲਿਸ ਜਿਹੜੀ ਆਈ ਹੈ ਜਾਂਚ ਕਰ ਰਹੀ ਹੈ। ਗੱਲਬਾਤ ਇਹਨਾਂ ਨਾਲ ਕਰਾਂਗੇ ਕਿ ਕੀ ਮਾਮਲਾ ਹੈਗਾ, ਕਿਵੇਂ ਚੋਰੀ ਹੋਈ ਹੈ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ, ਤੇ ਕੋਸ਼ਿਸ਼ ਕਰਾਂਗੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕਿ ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਭਾਸ਼ ਚੰਦਰ ਸਨ ਆਫ ਚੰਦੂ ਲਾਲ।
ਭਾਜੀ, ਚੋਰੀ ਹੋਈ ਹੈ ਤੁਹਾਡੀ ਦੁਕਾਨ ਤੇ, ਕੀ ਲੈ ਗਏ ਨੇ ਤੇ ਕਿੱਦਾਂ?
ਹਾਂਜੀ। ਦੇਖੋ ਜੀ, ਇੱਕ ਦੇਸੀ ਘਿਓ ਵੇਰਕਾ ਗਿਆ, ਛਿਪਟੀ ਘਿਓ ਗਿਆ, ਸਿਗਰਟਾਂ ਸੁਗਰਟਾਂ ਪਾ ਕੇ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੋਇਆ।
ਕੈਸ਼ ਵੀ ਸੀਗਾ?
ਕੈਸ਼ ਵੀ ਗੱਲੇ 'ਚ ਚਾਰ ਪੰਜ ਹਜ਼ਾਰ ਰੁਪਇਆ ਸੀ, ਪਰਚੇ ਪੁਰਚੀਆਂ ਲੈ ਕੇ ਗਏ ਆ।
ਚੋਰੀ ਦਾ ਕਿਵੇਂ ਪਤਾ ਲੱਗਾ ਤੁਹਾਨੂੰ ਵੀ ਚੋਰੀ ਹੋਈ?
ਦੇਖੋ ਜੀ, ਦੁਕਾਨ ਦੇ ਜਿਹੜੇ ਮਾਲਕ ਹੈ ਸ੍ਰੀ ਗੁਰਬਚਨ ਸਿੰਘ ਜੀ, ਉਹ ਸਵੇਰੇ ਆਏ ਆ, ਉਹਨਾਂ ਨੇ ਆਪਣਾ ਗੇਟ ਖੋਲ੍ਹਿਆ ਤੇ ਉਹਨਾਂ ਮੈਨੂੰ ਫੋਨ ਕੀਤਾ ਕਿ ਅੰਦਰੋਂ ਕੰਧ ਤੋੜੀ ਗਈ ਹੈ ਤੇ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ।
ਕਿੱਥੋਂ ਕੰਧ, ਕਿਹੜੀ ਸਾਈਡ ਤੋਂ ਤੋੜੀ?
ਉਹਨਾਂ ਦੇ ਅੰਦਰੋਂ ਸ਼ਟਰਿੰਗ ਵਾਲੀ ਸਾਈਡ ਤੋਂ
ਅੱਛਾ, ਤੇ ਕੰਪਲੇਨ ਵਗੈਰਾ ਕੀਤੀ ਤੁਹਾਡੇ ਵੱਲੋਂ?
ਦੀਵਾਰ ਟੱਪ ਕੇ ਬੰਦੇ ਅੰਦਰ ਆਏ ਆ। ਕੰਪਲੇਂਟ ਬਾਰੇ ਪੁਲਿਸ ਵਗੈਰਾ ਨੂੰ ਬੁਲਾਇਆ, ਪੁਲਿਸ ਆਈ ਹੈ, ਉਹਨਾਂ ਨੇ ਵੈਰੀਫਾਈ ਕੀਤਾ ਤੇ ਸਾਨੂੰ ਕਹਿੰਦੇ ਥਾਣੇ ਆਓ, ਕੰਪਲੇਨ ਲਿਖਾਓ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਕਿ ਜਿਹੜੀ ਇਹ ਚੋਰੀਆਂ ਦੇ ਉੱਪਰ ਨਕੇਲ ਪਾਈ ਜਾਏ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਪ੍ਰਸ਼ਾਸਨ ਕੋਈ ਮੰਗ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਮੀ ਸੈਣੀ, ਸਾਬਕਾ ਸਰਪੰਚ ਸ਼ਰੀਫ ਚੱਕ, ਬਲਾਕ ਸੰਮਤੀ ਮੈਂਬਰ ਨਰੋਟ ਜੈਮਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਚੋਰੀਆਂ ਤੁਹਾਡੇ ਏਰੀਏ 'ਚ ਹੋ ਰਹੀਆਂ ਜਿਹੜੀਆਂ?
ਜਿਹੜੀਆਂ ਇਹ ਸਾਡੇ ਇਲਾਕੇ 'ਚ ਚੋਰੀਆਂ ਵਾਲਾ ਕੰਮ ਹੈ, ਬਹੁਤ ਜ਼ਿਆਦਾ ਵੱਧ ਗਿਆ ਜੀ। ਅੱਜ ਤੇ ਇਹ ਨਵਾਂ ਹੀ, ਇਹ ਪਿਛਲੀ ਰਾਤ ਨੂੰ ਇਹ ਸੁਭਾਸ਼ ਚੰਦਰ ਜੀ ਦੀ ਦੁਕਾਨ 'ਤੇ ਚੋਰੀ ਹੋਈ ਹੈ। ਉਸ ਤੋਂ ਜਿਹੜੀ ਪਿਛਲੀ ਰਾਤ ਗਈ ਹੈ, ਸਾਡੇ ਪਿੰਡ ਰੋਡ ਦੇ ਉੱਪਰ ਟਰਾਂਸਫਾਰਮ ਤੋਂ ਤੇਲ ਕੱਢ ਕੇ ਲੈ ਗਏ ਨੇ। ਉਸ ਤੋਂ ਪਿਛਲੇ ਮਹੀਨੇ ਸੇਮ ਯਹੀ ਇੱਥੇ ਇਹੀ ਜਗ੍ਹਾ 'ਤੇ ਨਾ ਸਾਡੇ ਇੱਕ ਸਵਰਨ ਸਿੰਘ ਜੀ ਨੇ ਉਹਨਾਂ ਦਾ ਟਰੈਕਟਰ ਦਾ ਪੂਰਾ ਹੀ ਸਪੇ ਪੂਰਾ ਹੀ ਇੰਜਨ ਖੋਲ੍ਹ ਕੇ ਲੈ ਗਏ। ਅਤੇ ਇੱਕ ਦਿਨ ਬਾਅਦ ਵਿੱਚ ਵੀ ਰਾਤ ਇੱਥੋਂ ਚੌਂਕ 'ਚੋਂ ਟਰੈਕਟਰ ਜਿਹੜਾ ਚੋਰੀ ਹੋ ਗਿਆ, ਉਹ ਕੱਲ੍ਹ ਸ਼ਾਮ ਦੀ ਗੱਲ ਆ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੰਨੀ ਪ੍ਰਸ਼ਾਸਨ ਨੂੰ ਆਪਣੇ ਧਿਆਨ 'ਚ ਲਿਆਉਣਾ ਚਾਹੀਦਾ ਜਾਂ ਕੋਈ ਨਾ ਕੋਈ ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਵੀ ਇੰਨੀਆਂ ਚੋਰੀਆਂ ਹੋ ਰਹੀਆਂ ਨੇ ਅਤੇ ਜਿਹੜੀ ਆਮ ਪਬਲਿਕ ਉਹਨਾਂ ਵਾਸਤੇ ਕੀ ਹੋਏਗਾ। ਅਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਵੀ ਇਹਨਾਂ ਨੂੰ ਕੀਤਾ ਜਾਏ ਕਿ ਨਾ ਕਿਤੇ ਕੋਈ ਨਾ ਕੋਈ ਇਹਦਾ ਰੋਕ ਲਾਈ ਜਾਏ। ਇਹ ਕੀ ਹੋ ਰਿਹਾ? ਕੁਛ ਵੀ ਨਹੀਂ, ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ। ਅਸੀਂ ਇਹ ਨਹੀਂ ਕਹਿੰਦੇ ਪੁਲਿਸ ਮਾੜੀ ਹੈ, ਪੁਲਿਸ ਪੁਲਿਸ ਵੀ ਕੀ ਕਰੇ, ਪੁਲਿਸ ਇੱਧਰ ਜਾਂਦੀ, ਚੋਰ ਇੱਧਰ ਹੋ ਜਾਂਦੇ ਨੇ। ਪਰ ਫਿਰ ਵੀ ਕੋਈ ਨਾ ਕੋਈ ਇਹਨਾਂ ਨੂੰ ਆਪਣੇ ਅਮਲ 'ਚ ਲਿਆਉਣਾ ਚਾਹੀਦਾ। ਇੰਨੀ ਚੋਰੀ ਕਚੋਰੀ ਆਮ ਪਬਲਿਕ ਕੀ ਕਰੇਗੀ? ਇੰਜਨ ਖੁੱਲ੍ਹ ਜਾਣ ਡੇ ਨੇ, ਮੋਟਰਾਂ ਖੁੱਲ੍ਹਣ ਡੇਦੀਆਂ ਨੇ, ਹਰ ਇਨਸਾਨ ਇੱਥੇ ਤੰਗ ਹੈ ਜੀ। ਅਤੇ ਮੈਂ ਤਾਂ ਸਾਰਿਆਂ ਨੂੰ ਤੁਹਾਨੂੰ ਤੁਹਾਡੀ ਇੰਜ ਆਪਣੇ ਮੀਡੀਆ ਰਾਹੀਂ ਸਾਰਿਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਵੀ ਕੋਈ ਨਾ ਕੋਈ ਹੱਲ ਲੱਭਿਆ ਜਾਏ ਇਹਦਾ, ਅਤੇ ਨਹੀਂ ਤਾਂ ਫਿਰ ਦੁਨੀਆ ਕਿਸ ਤਰ੍ਹਾਂ ਰਹੇਗੀ? ਮੇਰੇ ਤਾਂ ਤੁਹਾਡੇ ਅੱਗੇ ਪ੍ਰੈਸ ਰਸਤੇ ਇਹ ਹੀ ਹੈ ਵੀ ਸਾਰਿਆਂ ਨੂੰ ਜਗਾਇਆ ਜਾਏ, ਆਮ ਪਬਲਿਕ ਵੀ ਸਾਥ ਦੇਵੇ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਆਮ ਪਬਲਿਕ ਦੇ ਵਿੱਚ ਜੇ ਕਿਸੇ ਨੂੰ ਪਤਾ ਵੀ ਹੋਏਗਾ ਨਾ, ਉਹ ਨਹੀਂ ਦੱਸਦਾ। ਸਿਰਫ ਮੇਰੀ ਕੱਲ੍ਹ ਨੂੰ ਇਹਦੇ ਨਾਲ ਦੁਸ਼ਮਣੀ ਪੈਣੀ ਜਾਂ ਕੁਛ ਹੋਏ ਨਾ। ਇਹਨਾਂ ਗੱਲਾਂ ਨੂੰ ਕਲੀਅਰ ਕਰਨ ਵਾਸਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਪਠਾਨਕੋਟ ਨੂੰ ਜਿੰਨਾ ਵੀ ਇਹਨਾਂ ਨੂੰ ਅਵੇਅਰਨੈਸ ਕਰਨਾ ਚਾਹੁੰਦਾ ਵੀ ਇਹ ਜਿਹੜਾ ਨਾ ਇਹ ਰੋਕਿਆ ਜਾਏ, ਕਿਰਪਾ ਕਰਕੇ ਤੁਹਾਡੇ ਚੈਨਲ ਰਸਤੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਾਂ, ਕਸ਼ਮੀਰ ਸਿੰਘ, ਸਰਪੰਚ ਅਨੂਪ ਸ਼ਹਿਰ ਪਿੰਡ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਤੁਹਾਡੇ ਏਰੀਏ 'ਚ ਵੀ ਕਾਫੀ ਚੋਰੀਆਂ ਹੋ ਰਹੀਆਂ।
ਦੇਖੋ ਜੀ, ਸਾਡੇ ਏਰੀਏ ਦੇ ਵਿੱਚ ਸ਼ਰੀਫ ਚੱਕ ਤੋਂ ਲੈ ਕੇ ਨੰਗਲ ਦੇ ਵਿੱਚ ਇਹਦੇ ਏਰੀਏ ਇਹ ਤਿੰਨ ਚਾਰ ਪਿੰਡ ਸਾਨੂੰ ਪੈਂਦੇ ਨੇ। ਇਹ ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਬਹੁਤ ਹੀ ਚੋਰੀਆਂ ਹੋ ਚੁੱਕੀਆਂ। ਪਹਿਲੇ ਸਾਡੇ ਲਾਗੇ ਸਵਰਨ ਸਿੰਘ ਦਾ ਜਿਹੜਾ ਟਰੈਕਟਰ ਸੀ, ਉਹ ਰਾਤ ਨੂੰ ਖੋਲ੍ਹ ਕੇ ਸਾਰਾ ਹੀ ਅ, ਲੈ ਗਏ ਨੇ। ਹੁਣ ਅੱਜ ਜਿਹੜੀ ਪਿਛਲੇ ਕੱਲ੍ਹ ਚੋਰੀ ਹੋਈ ਆ, ਇਹ ਸਾਡੇ ਪਿੰਡ ਅਨੂਪ ਸ਼ਹਿਰ ਅੱਡੇ ਦੇ ਵਿੱਚ ਕਰਿਆਨੇ ਦੀ ਦੁਕਾਨ ਆ, ਜਿਹੜਾ ਪੈਂਤੀ ਚਾਲੀ ਹਜ਼ਾਰ ਦਾ ਸਮਾਨ ਸੀਗਾ ਮੋਟਾ ਮੋਟਾ, ਜੋ ਕਾਜੂ, ਬਦਾਮ, ਘਿਓ ਤੇ ਜੋ ਵੀ ਮਹਿੰਗੀ ਆਈਟਮ ਸੀ, ਉਹ ਲੈ ਕੇ ਗਏ ਆ। ਇੱਕ ਚੋਰੀ ਜਿਹੜੀ ਹੁਣੇ ਹੀ ਪਿਛਲੀ ਰਾਤ ਦੇ ਵਿੱਚ ਪਤਾ ਲੱਗਾ ਵੀ ਸੋੜੇ ਵੀ ਸੁਨਿਆਰੇ ਦੀ ਦੁਕਾਨ ਲੱਗੇ ਇੱਕ ਚੋਰੀ ਹੋਈ ਆ। ਸਾਡੇ ਇਸ ਏਰੀਏ ਦੇ ਵਿੱਚ ਚੋਰੀਆਂ ਬਹੁਤ ਵੱਧ ਗਈਆਂ ਨਾ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਚੋਰਾਂ ਦੇ ਉੱਪਰ, ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ, ਨੱਥ ਪਾਈ ਜਾਵੇ। ਦਿਨ ਰਾਤ ਆਪਣੀਆਂ ਜਿਹੜੀਆਂ ਗੱਡੀਆਂ ਲੈ ਕੇ ਘੁੰਮਦੇ ਆ, ਪਰ ਇਹਨਾਂ ਨੂੰ ਅਜੇ ਤੱਕ ਕਿਸੇ ਨੇ ਵੀ ਨਹੀਂ ਫੜਿਆ ਤੇ ਇਹਨਾਂ ਦੇ ਨੱਥ ਪਾਈ ਜਾਵੇ।
ਅਨੂਪ ਸ਼ਹਿਰ ਪਹੁੰਚੇ ਸੀਗੇ, ਚੋਰੀ ਹੋਈ, ਕੀ ਮਾਮਲਾ ਹੈਗਾ?
ਉਹ ਇੱਥੇ ਪਤਾ ਲੱਗਾ ਵੀ ਇੱਥੇ ਦੁਕਾਨ ਦੇ ਉੱਤੇ ਕੋਈ ਨਾਮਲੂਮ ਵਿਅਕਤੀ ਨੇ ਕੋਈ ਚੋਰੀ ਕਰ ਲਈ ਹੈ ਰਾਤ ਸਮੇਂ, ਤੇ ਉਹਦੇ ਸੰਬੰਧੀ ਆਏ ਹਾਂ। ਇੱਥੇ ਮੌਕਾ ਵੇਖਿਆ ਵਾ, ਮੌਕੇ ਦੀ ਜਾਂਚ ਕਰ ਰਹੇ ਹਾਂ ਜੀ। ਜਿੱਦਾਂ ਜੋ ਵੀ ਅ, ਹਾਲਾਤ ਸਾਹਮਣੇ ਆਉਣਗੇ, ਉਹਦੇ ਆਧਾਰ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।